ਅਕਸਰ ਹੀ ਸੜਕ ਤੇ ਜਾਂਦਿਆਂ, ਸਫ਼ਰ ਕਰਦਿਆਂ ਤੁਸੀਂ ਸੜਕ ਤੇ ਪਈਆਂ ਇਸ ਤਰ੍ਹਾਂ ਦੀਆਂ ਕਾਲੀਆਂ ਤਾਰਾਂ ਜ਼ਰੂਰ ਦੇਖੀਆਂ ਹੋਣਗੀਆਂ ਤੇ ਮਨ 'ਚ ਇਹ ਸਵਾਲ ਵੀ ਆਇਆ ਹੋਵੇਗਾ ਕਿ ਇਹ ਤਾਰਾਂ ਕਿਸ ਲਈ ਵਿਛਾਈਆਂ ਗਈਆਂ ਹਨ ਤੇ ਕਿਸ ਨੇ ਵਿਛਾਈਆਂ ਹਨ। ਤਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਨੈਸ਼ਨਲ ਹਾਈਵੇ ਵੱਲੋਂ ਇੱਕ ਸਰਵੇ ਕੀਤੇ ਜਾ ਰਹੇ ਨੇ ਕਿ ਸੜਕ ਦੇ ਉੱਪਰੋਂ ਕਿੰਨੀਆਂ ਗੱਡੀਆਂ ਲੰਘਦੀਆਂ ਨੇ, ਕਿਹੜੇ ਹੈਵੀ ਵਹੀਕਲ ਲੰਘਦੇ ਨੇ, ਉਹਨਾਂ ਦੀ ਸੰਖਿਆ ਕੀ ਹੈ। ਇਹਨਾਂ ਤਾਰਾਂ ਦੇ ਨਾਲ ਕੈਮਰੇ ਵੀ ਅਟੈਚ ਕੀਤੇ ਹੁੰਦੇ ਹਨ, ਜੋ ਗੱਡੀਆਂ ਦੀ ਸੰਖਿਆ ਗਿਣਦੇ ਹਨ, ਕਾਊਂਟ ਕਰਦੇ ਹਨ ਅਤੇ ਇੱਕ ਸਰਵੇ ਕਰ ਰਹੇ ਹਨ ਕਿ ਇਸ ਨੈਸ਼ਨਲ ਹਾਈਵੇ ਜਾਂ ਸਟੇਟ ਹਾਈਵੇ ਦੇ ਉੱਪਰੋਂ ਕਿੰਨੀਆਂ ਗੱਡੀਆਂ ਹਰ ਰੋਜ਼ ਕ੍ਰੋਸ ਕਰਦੀਆਂ ਹਨ। ਇਸ ਦਾ ਮੁੱਖ ਮੰਤਵ ਇਹ ਅਨੁਮਾਨ ਲਗਾਉਣਾ ਹੁੰਦਾ ਹੈ ਕਿ ਸੜਕ ਨੂੰ ਫੋਰ ਲਾਈਨ, ਸਿਕਸ ਲਾਈਨ ਕਰਨ ਦੀ ਜ਼ਰੂਰਤ ਹੈ ਜਾਂ ਨਹੀਂ, ਤੇ ਇਹ ਵੀ ਹੋ ਸਕਦਾ ਹੈ ਕਿ ਇਹ ਇੱਕ ਟੋਲ ਲਗਾਉਣ ਦੀ ਵੀ ਤਿਆਰੀ ਹੋਵੇ। ਇਹ ਤਾਰਾਂ ਕਈ ਜਗ੍ਹਾ ਉੱਪਰ sardulgarh ਤੋਂ ਮਾਨਸਾ ਜਾਣ ਵਾਲੀ ਸੜਕ, ਮਾਨਸਾ ਤੋਂ ਬਰਨਾਲਾ, ਮਾਨਸਾ ਤੋਂ ਮੌੜ, ਮੌੜ ਤੋਂ ਰਾਮਪੁਰਾ ਅਤੇ ਤਲਵੰਡੀ ਜਾਣ ਵਾਲੀਆਂ ਸੜਕਾਂ ਉੱਪਰ ਵਿਛਾਈਆਂ ਗਈਆਂ ਹਨ। ਤਾਰਾਂ ਵਿਛਾਉਣ ਵਾਲੀ ਕੰਪਨੀ ਦੇ ਮੁਲਾਜ਼ਮਾਂ ਦੇ ਅਨੁਸਾਰ ਇਹ ਨੈਸ਼ਨਲ ਹਾਈਵੇ ਵੱਲੋਂ ਕਰਵਾਇਆ ਜਾ ਰਿਹਾ ਇੱਕ ਸਰਵੇ ਹੈ।